ਬੜਾ ਧੰਨਵਾਦ ਹੈ। ਗੁਰੂ ਕੇ ਪਿਆਰਿਓ, ਬੇਨਤੀ ਵਾਰ-ਵਾਰ ਕਿ ਗੁਰੂ ਘਰ ਤੀਰਥ ਸਥਾਨ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ ਹਾਂ, ਸਾਨੂੰ ਬੁਲਾਇਆ ਗਿਆ ਹੈ, ਸੱਦਿਆ ਗਿਆ ਹੈ, ਗੁਰੂ ਦਾ ਹੁਕਮ ਹੋਇਆ ਹੈ ਤਾਂ ਆਏ ਹਾਂ। ਤੇ ਗੁਰੂ ਦਾ ਹੁਕਮ ਵੀ ਹੋ ਗਿਆ, ਅਸੀਂ ਆ ਵੀ ਗਏ। ਇੱਥੇ ਆ ਕੇ ਆਪਣੀਆਂ ਗੱਲਾਂ, ਆਪਣੀ ਚਰਚਾ, ਆਪਣੀਆਂ ਬੇਫਾਲਤੂ ਦੀਆਂ ਗੱਲਾਂ ਕਰਕੇ ਪਿਕਨਿਕ ਜਿਹਾ ਮਨਾ ਕੇ, ਮੇਲਾ ਜਿਹਾ ਵੇਖ ਕੇ ਮੁੜ ਜਾਈਏ। ਤੇ ਗੁਰੂ ਕੇ ਪਿਆਰੇ ਹੋਏ ਤਾਂ ਇੰਜ ਹੈ ਕਿ ਪਿਆਸ ਬਹੁਤ ਲੱਗੀ ਸੀ, ਆ ਦਰਬਾਰ ਵਿੱਚ ਜੈਕਾਰਾ ਨਾ ਲਾਉਣ ਦੀ ਖੇਚਲਾ ਕਰੋ। ਸੰਗਤ ਨੂੰ ਬੇਨਤੀ ਹੈ, ਦਰਬਾਰ ਵਿੱਚ ਜੈਕਾਰਾ ਦੇਖਿਆ? ਦਰਬਾਰ ਸਾਹਿਬ, ਹਰਮੰਦਰ ਸਾਹਿਬ ਜੈਕਾਰਾ ਲੱਗਦਾ ਕਦੇ? ਅੰਦਰ ਜੈਕਾਰਾ ਨਹੀਂ ਲਾਇਆ ਜਾਂਦਾ। ਹੱਥ ਜੋੜ ਕੇ ਬੇਨਤੀ ਹੈ, ਇਹ ਮਰਿਆਦਾ ਦਾ ਪਾਲਣ ਕਰੋ। ਦਰਬਾਰ ਵਿੱਚ ਤੁਸੀਂ ਜੈਕਾਰਾ ਨਹੀਂ ਲਾ ਸਕਦੇ ਹੋ। ਕੀਰਤਨ ਚੱਲ ਰਿਹਾ, ਤੁਸੀਂ ਜੈਕਾਰੇ ਲਾਈ ਜਾਓ, ਫਿਰ ਆ ਕੀਰਤਨ ਦਾ ਕੀ ਫਾਇਦਾ? ਗੁਰੂ ਕੇ ਪਿਆਰਿਓ, ਪਹਿਲਾਂ ਮਰਿਆਦਾ ਨੂੰ ਸਮਝੋ। ਅਸੀਂ ਆਏ ਹਾਂ ਗੁਰੂ ਪਾਤਸ਼ਾਹ ਦੀ ਖੁਸ਼ੀ ਲੈਣ, ਜੈਕਾਰੇ ਲਾਈ ਜਾਓ ਤੇ ਇੱਧਰ ਕੀਰਤਨ ਵਾਲੇ ਕੀਰਤਨ ਕਰੀ ਜਾਣ, ਰਿਜ਼ਲਟ ਜ਼ੀਰੋ। ਆਓ ਗੁਰੂ ਪਾਤਸ਼ਾਹ ਦੇ ਮਹਾਨ ਬਚਨ ਨੂੰ ਹਿਰਦੇ ਘਰ ਵਿੱਚ ਲੈ ਜਾਈਏ, ਵਸਾ ਲਈਏ। ਜਿਨ੍ਹਾਂ ਨੇ ਗੁਰੂ ਗੁਰੂ ਜਪਿਆ ਏ, ਉਹਨਾਂ ਨੇ ਜ਼ਹਿਰ ਦੇ ਪਿਆਲੇ ਵੀ ਉਹਨਾਂ ਨੂੰ ਪਿਲਾਏ ਗਏ, ਉਹਨਾਂ ਦਾ ਵਾਲ ਵੀ ਵਿੰਗਾ ਨਾ ਹੋਇਆ। ਉਹ ਜੈਕਾਰੇ ਨਹੀਂ ਸੀ ਲਾਉਂਦੇ, ਉਹ ਜੈਕਾਰੇ ਨਹੀਂ ਸੀ, ਮਾਫ ਕਰਨਾ, ਲਾਉਂਦੇ, ਉਹ ਗੁਰੂ ਦੇ ਹੁਕਮ ਨੂੰ ਮੰਨਦੇ ਸੀ। ਤੇ ਜਿਹੜਾ ਗੁਰੂ ਦਾ ਸਿੱਖ ਹੈ, ਪਤਾ ਕੀ ਕਰਦਾ ਹੈ? ਆ ਦੇਖੋ ਬਾਣੀ ਦਾ ਕਿੰਨਾ ਸੁੰਦਰ ਫਰਮਾਨ ਹੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਆਹ ਕਰਿਓ ਤੁਸੀਂ ਕੰਮ। ਕਹਿੰਦੇ ਸਤਿਗੁਰ ਦਾ ਜਿਹੜਾ ਸਿੱਖ ਹੈ ਨਾ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ। ਮੇਰੇ ਗੁਰੂ ਰਵਿਦਾਸ ਪਾਤਸ਼ਾਹ ਨੇ ਹਰ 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 ਹਰੇ ਜਨ ਗਏ ਨਿਸਤਰ ਤਰੇ। ਕਹਿੰਦੇ ਜਿਹੜਾ ਹਰੀ ਦਾ ਨਾਮ ਜਪੂਗਾ, ਪੱਕੇ ਤੌਰ ਤੇ ਭਵ ਸਾਗਰ ਨੂੰ ਤਰ ਜਾਊਗਾ। ਜੈਕਾਰਿਆਂ ਨਾਲ ਕੋਈ ਗੱਲ ਨਹੀਂ ਬਣਨੀ, ਐਵੇਂ ਨਾ ਜੈਕਾਰੇ ਲਾਇਆ ਕਰੋ। ਹਾਂ, ਜੈਕਾਰਾ ਲਾਇਆ ਜਾਂਦਾ ਹੈ, ਜੈਕਾਰਾ ਲਾਉਣ ਦੀ ਕੋਈ ਵਜ੍ਹਾ ਹੁੰਦੀ ਏ, ਜੈਕਾਰਾ ਲਾਉਣ ਦੀ ਕੋਈ ਮਰਿਆਦਾ ਹੈ। ਐਵੇਂ ਨਹੀਂ ਜੈਕਾਰੇ ਛੱਡੀ ਜਾਣੇ ਤੇ ਮਾਹੌਲ ਨੂੰ ਖਰਾਬ ਕਰ ਲੈਣਾ। ਆਓ ਗੁਰੂ ਕੇ ਪਿਆਰਿਓ, ਪਾਤਸ਼ਾਹ ਦੀ ਮਹਾਨ ਬਾਣੀ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ। ਆਓ ਤੁਸੀਂ ਵੀ ਮੇਰੇ ਹਰੀ, ਮੇਰੇ ਗੁਰੂ ਰਵਿਦਾਸ ਪਾਤਸ਼ਾਹ ਦਾ ਕੀਰਤਨ ਗਾ ਕੇ ਤੁਸੀਂ ਸ੍ਰੀ ਖੁਰਾਲਗੜ੍ਹ ਸਾਹਿਬ ਦੀਆਂ ਹਾਜ਼ਰੀਆਂ ਧੁਰ ਦਰਗਾਹ ਪ੍ਰਵਾਨ ਕਰ ਲਿਓ। ਆਓ ਬੇਗਮਪੁਰਾ ਦੀ ਖੁਸ਼ੀ ਪ੍ਰਾਪਤ ਕਰੀਏ। ਆਓ ਮੇਰੇ ਗੁਰੂ ਪਾਤਸ਼ਾਹ ਦੇ ਮਹਾਨ ਬਾਣੀ ਨੂੰ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਲਈਏ ਜੀ।
ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ।
ਵਾਹਿਗੁਰੂ।
ਤਿਸ ਜਨ ਦੂਖ ਨਿਕਟ ਨਹੀਂ ਆਵੈ।
ਧੰਨ ਗੁਰੂ ਰਵਿਦਾਸ।
ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ, ਆਵੈ। ਹਰ ਕੀਰਤਨ ਸੁਣੈ।
ਜਾ ਕੋ ਆਪਣੀ ਕਿਰਪਾ ਧਾਰੈ। ਜਾ ਕੋ ਆਪਣੀ ਕਿਰਪਾ ਧਾਰੈ, ਸੋ ਜਨ ਰਸਨਾ ਨਾਮ ਉਚਾਰੈ। ਸੋ ਜਨ ਰਸਨਾ
ਨਾਮ ਉਚਾਰੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ
ਨਿਕਟ ਨਹੀਂ ਆਵੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਹਰ ਬਿਸਰਤ ਸਹਸਾ ਦੁਖ ਵਿਆਪੈ। ਹਰ ਬਿਸਰਤ ਸਹਸਾ ਦੁਖ ਵਿਆਪੈ। ਸਿਮਰਤ ਨਾਮ ਪਰਮ ਭਉ ਭਾਗੈ। ਸਿਮਰਤ ਨਾਮ ਪਰਮ ਭਉ ਭਾਗੈ।
ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ, ਆਵੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ।
ਹਰ ਕੀ ਕਰਤ ਜਨ ਸੋਹੈ। ਹਰ ਕੀ ਚਹਿਲ ਕਰਤ ਜਨ ਸੋਹੈ, ਤਾ ਕੋ ਮਾਇਆ ਅਗਨ ਨ ਪੋਹੈ, ਤਾ ਕੋ ਮਾਇਆ ਅਗਨ ਨ ਪੋਹੈ।
ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੋਖ ਨਿਕਟ ਨਹੀਂ ਆਵੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੋਖ
ਨਿਕਟ ਨਹੀਂ ਆਵੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਮਨ ਤਨ ਮੁਖ ਹਰ ਨਾਮ ਦਿਆਲ। ਮਨ ਤਨ ਮੁਖ ਹਰ ਨਾਮ ਦਿਆਲ, ਨਾਨਕ ਤਜੀਅਲੇ
ਅਵਰ ਜੰਜਾਲ। ਨਾਨਕ ਤਜੀਅਲੇ ਅਵਰ ਜੰਜਾਲ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਬਹੁਤ ਜਨਮ ਵਿਚਰੇ ਥੇ ਮਾਧੋ,
ਮਾਧੋ। ਬਹੁਤ ਜਨਮ ਵਿਚਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ। ਜਿਸ ਕੇ ਸਿਰ ਉਪਰ ਤੂੰ ਸਾਮੀ, ਸੋ ਦੁਖ ਕੈਸਾ ਪਾਵੈ। ਤੋਲ ਨ ਜਾਣੈ ਮਾਇਆ ਮਤ ਮਾਤਾ, ਮਰਨਾ ਚੀਤ ਨ ਆਵੈ। ਮਨ ਤਨ ਮੁਖ ਹਰ ਨਾਮ ਦਿਆਲ, ਮਨ ਤਨ ਮੁਖ ਹਰ ਨਾਮ ਦਿਆਲ। ਨਾਨਕ ਤਜੀਅਲੇ ਅਵਰ ਜੰਜਾਲ, ਨਾਨਕ ਤਜੀਅਲੇ ਅਵਰ ਜੰਜਾਲ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੁਖ ਨਿਕਟ ਨਹੀਂ ਆਵੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੁਖ ਨਿਕਟ ਨਹੀਂ ਆਵੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੁਖ ਨਿਕਟ ਨਹੀਂ ਆਵੈ। ਤਿਸ ਜਨ ਦੁਖ ਨਿਕਟ ਨਹੀਂ ਆਵੈ। ਤਿਸ ਜਨ ਦੁਖ ਨਿਕਟ ਨਹੀਂ ਆਵੈ।
ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਐ ਸਤਸੰਗੀ ਜਨੋ, ਬਿਰਤੀਆਂ ਇਕਾਗਰ ਕਰਿਓ, ਤੁਹਾਡੇ ਮਤਲਬ ਦੀ ਗੱਲ ਹੈ। ਆਪਾਂ ਸਾਰੇ ਸੁੱਖ ਚਾਹੁੰਦੇ ਆ ਨਾ ਕਿ ਸਾਨੂੰ ਸੁੱਖਾਂ ਦਾ ਭੰਡਾਰ ਮਿਲ ਜਾਏ, ਦੁੱਖ ਸਾਨੂੰ ਨਾ ਆਉਣ, ਇਹੀ ਚਾਹੁੰਦੇ ਨਾ ਆਪਾਂ। ਹੁਣ ਸੁੱਖ ਦੇ ਯਤਨ ਬਹੁਤ ਕਰ ਲਏ, ਸੁੱਖ ਕੇ ਯਤਨ ਬਹੁਤ ਕੀਓ, ਦੁੱਖ ਕਾ ਕੀਓ ਨ ਕੋਏ। ਕਾਰਨ ਆ ਹੈ, ਸੁੱਖ ਦੇ ਯਤਨ ਕਰੀ ਜਾਂਦੇ ਆ, ਦੁੱਖ ਦਾ ਨਹੀਂ ਕਰਦੇ ਕੋਈ। ਜੇ ਦੁੱਖ ਨੂੰ ਸਮਝ ਕੇ ਦੁੱਖ ਦਾ ਯਤਨ ਕਰ ਲਈਏ ਤਾਂ ਸੁੱਖੇ ਸੁੱਖ ਬਚਣਗੇ। ਬਾਕੀ ਸੁੱਖਾਂ ਦੇ ਯਤਨ ਕਰਦੇ ਪਏ ਆ, ਦੁੱਖ ਫੇਰ ਆ ਜਾਂਦਾ ਹੈ। ਸਾਰੀਆਂ ਖਿੜਕੀਆਂ ਦਰਵਾਜ਼ੇ ਦੁੱਖ ਲਈ ਬੰਦ ਕਰ ਦਿੰਦੇ ਆ, ਲੇਕਿਨ ਦੁੱਖ ਪਤਾ ਨਹੀਂ ਕਿਹੜੀ ਖਿੜਕੀ, ਕਿਹੜੇ ਚੀਤ, ਕਿਹੜੀ ਮੋਰੀ ਰਾਹੀਂ ਅੰਦਰ ਆ ਵੜਦਾ ਹੈ, ਸਾਨੂੰ ਦੁੱਖ ਦਿੰਦਾ ਏ। ਹੁਣ ਜਿਹੜਾ ਜਿਹੜਾ ਵੀ ਸੁੱਖ ਚਾਹੁੰਦਾ ਏ ਨਾ, ਆ ਮੇਰੇ ਪਾਤਸ਼ਾਹ ਦੀ ਬਾਣੀ ਹੈ, ਮਹੱਲਾ ਪੰਜਵਾਂ, ਗੌੜੀ ਮਹੱਲਾ ਪੰਜਵਾਂ।
ਆਪਣੇ ਹਿਰਦੇ ਘਰ ਵਿੱਚ ਆ ਮੰਤਰ, ਮਹਾ ਮੰਤਰ ਲੈ ਜਾਇਓ, ਘਰ ਵਿੱਚ ਸੁੱਖ ਸੁੱਖ ਹੋ ਜਾਏਗਾ। ਘਰ ਸੁੱਖ ਵਸਿਆ, ਬਾਹਰ ਸੁੱਖ ਭਾਇਆ। ਤੁਹਾਡੇ ਘਰ ਵਿੱਚ ਸੁੱਖ, ਬਾਹਰ ਸੁੱਖ, ਤੁਸੀਂ ਸੁੱਖਾਂ ਨਾਲ ਅਕਾਲ ਪੁਰਖ ਦੇ ਰੰਗ ਵਿੱਚ ਰੰਗ ਜਾਓਗੇ। ਹੁਣ ਕੀ ਮੰਤਰ ਹੈ, ਕੀ ਢੰਗ ਹੈ? ਪਾਤਸ਼ਾਹ ਕਹਿੰਦੇ ਹਰ ਕੀਰਤਨ ਸੁਣੇ, ਹਰ ਕੀਰਤਨ ਗਾਵੇ। ਜਿਹੜਾ ਗੁਰੂ ਦਾ ਸਿੱਖ ਅਕਾਲ ਪੁਰਖ ਦੀ ਉਪਮਾ ਨੂੰ ਗਾਉਂਦਾ ਏ, ਸੁਣਦਾ ਏ, ਉਹਨੂੰ ਕੀ ਹੁੰਦਾ ਹੈ ਜੀ? ਪਾਤਸ਼ਾਹ ਕਹਿੰਦੇ ਤਿਸ ਜਨ ਦੂਖ ਨਿਕਟ ਨਹੀਂ ਆਵੇ। ਸਮਝ ਸੌਖੀ ਲੱਗਦੀ ਹੈ ਨਾ ਗੱਲ? ਜਿਹੜਾ ਹਰੀ ਦਾ ਪਿਆਰਾ, ਗੁਰੂ ਦਾ ਸਿੱਖ ਅਕਾਲ ਪੁਰਖ ਦੀ ਪ੍ਰੇਮਾ ਭਗਤੀ ਕੀਰਤਨ ਸੁਣਦਾ ਏ ਤੇ ਕੀਰਤਨ ਕਰਦਾ ਏ। ਹੁਣ ਤੁਸੀਂ ਕਹੋ ਵੀ ਅਸੀਂ ਜੀ ਕੀਰਤਨ ਸੁਣ ਤਾਂ ਸਕਦੇ ਹਾਂ, ਕਰੀਏ ਕਿੱਦਾਂ? ਸਾਨੂੰ ਪੇਟੀ ਨਹੀਂ ਆਉਂਦੀ, ਸਾਨੂੰ ਬਾਜਾ ਨਹੀਂ ਆਉਂਦਾ, ਸਾਨੂੰ ਸੁਰ ਦੀ ਤਾਲ ਨਹੀਂ। ਤਾਂ ਨੋਟ ਕਰੋ ਫਿਰ, ਮੀਰਾ ਨੂੰ ਕਿਸੇ ਨੇ ਪੁੱਛਿਆ, ਮੀਰਾ ਸੁਣਿਆ ਜਦੋਂ ਤੂੰ ਗਾਉਂਦੀ ਏ, ਤੇਰੇ ਬਾਣੀ ਨਾਲ, ਤੇਰੇ ਕੀਰਤਨ ਨਾਲ ਪਸ਼ੂ ਪਰਿੰਦੇ ਵੀ ਮੰਤਰ ਮੁਗਧ ਹੋ ਜਾਂਦੇ ਨੇ। ਐ ਮੀਰਾ, ਤੂੰ ਕਿਹੜੇ ਰਾਗ ਵਿੱਚ, ਕਿਹੜੇ ਸੁਰ ਵਿੱਚ ਗਾਉਂਦੀ ਏ? ਆ ਸੁਣੋ ਹੁਣ ਮੀਰਾ ਦਾ ਜਵਾਬ। ਮੀਰਾ ਕਹਿੰਦੀ, ਰਾਗ? ਐ ਸ਼ਾਸਤਰੀ ਜੀ, ਐ ਕੀਰਤਨ ਦੇ ਮਾਹਰ, ਐ ਗਵਈਏ, ਮੈਨੂੰ ਕੀਰਤਨ ਦੇ ਸੁਰਾਂ ਦੀ ਕੋਈ ਸੁੱਧ ਨਹੀਂ, ਮੈਨੂੰ ਪਤਾ ਹੀ ਨਹੀਂ ਕਿ ਸੁਰ ਕੀ ਏ, ਤਾਲ ਕੀ ਏ, ਮੈਨੂੰ ਰਾਗ ਦਾ ਪਤਾ ਨਹੀਂ। ਉਹ ਪਿਆਰਿਆ, ਮੈਂ ਰਾਗ ਵਿੱਚ ਨਹੀਂ, ਮੈਂ ਵਿਰਾਗ ਵਿੱਚ ਗਾ ਰਹੀ ਏ। ਤੇ ਵਿਰਾਗ ਕਿਹਦਾ? ਮੈਨੂੰ ਗੁਰੂ ਰਵਿਦਾਸ ਦਾ ਵਿਰਾਗ ਲੱਗਿਆ। ਆਖੋ ਸਤਨਾਮ ਜਿਹੜੇ ਵਿਰਾਗ ਚ ਗਾਣਗੇ ਨਾ ਇਦਾਂ, ਗੁਰੂ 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 ਜਪਣਗੇ, ਉਹ ਪਿਆਰ ਵਾਲਿਓ, ਉਹਨਾਂ ਨੂੰ ਫਿਰ ਕੋਈ ਜ਼ਹਿਰ ਦਾ ਪਿਆਲਾ ਵੀ ਪਿਲਾ ਦੇ, ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਹੁੰਦਾ।
ਸ੍ਰੀ ਵਾਹਿਗੁਰੂ।
ਵੇਖੋ ਪੂਰਨ ਗੁਰੂ ਕਿੱਡੀ ਵੱਡੀ ਸਾਡੀ ਜ਼ਿੰਮੇਵਾਰੀ ਲੈਂਦਾ ਏ। ਹਰ ਕੀਰਤਨ ਸੁਣੇ, ਹਰ ਕੀਰਤਨ ਗਾਵੇ। ਜਿਹੜਾ ਸਿੱਖ ਕੀਰਤਨ ਸੁਣੇਗਾ। ਭੈਣਾਂ ਨੂੰ ਬੇਨਤੀ ਹੈ, ਬੱਚਿਆਂ ਨੂੰ ਬੇਨਤੀ ਹੈ, ਗੁਰੂ ਦਾ ਦਰਬਾਰ ਹੈ, ਸਿਰ ਢੱਕ ਕੇ ਬੈਠੋ ਭਾਈ, ਨੰਗੇ ਸਿਰ ਨਾ ਬੈਠੋ, ਸਿਰ ਢੱਕੋ, ਇਹ ਮਰਿਆਦਾ ਹੈ। ਦੁੱਖ ਦੀ ਗੱਲ ਪਤਾ ਕੀ ਹੈ? ਇਹ ਚੁੰਨੀ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਮਾਣਾਂ ਦੇ ਸੀਸ ਦਾ ਸ਼ਿੰਗਾਰ ਸੀ। ਪਰ ਬਈ ਕਹਿੰਦੇ ਅਸੀਂ ਮਾਡਰਨ ਯੁੱਗ ਦੀਆਂ ਕੁੜੀਆਂ, ਅਸੀਂ ਬਾਬਾ ਵਾਲ ਸਿੱਧੇ ਕਰਵਾਏ, ਅਸੀਂ ਚੁੰਨੀ ਨਹੀਂ ਲੈ ਸਕਦੀਆਂ। ਚੁੰਨੀ ਲਾਹ ਕੇ ਘਰੀਂ ਕੀਲੀ ਤੇ ਟੰਗ ਛੱਡੀ ਏ। ਮਾਫ ਕਰਨਾ, ਚੁੰਨੀ ਇੱਜ਼ਤ ਏ, ਇੱਜ਼ਤ। ਇੱਜ਼ਤ ਨੂੰ ਛਿੱਕੇ ਤੇ ਟੰਗੋਗੇ, ਮਾਫ ਕਰਨਾ, ਪੱਲੇ ਕੁਝ ਨਹੀਂ ਬਚਣਾ। ਇਹ ਚੁੰਨੀ ਸਿਰ ਤੇ ਜ਼ਾਲਮਾਂ ਨੇ ਲੈਣ ਨਹੀਂ ਦਿੱਤੀ ਕਿ ਨਹੀਂ ਲੈਣ ਦਿਆਂਗੇ। ਬੰਦ ਬੰਦ ਕਟਾਏ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ।
ਪੂਰਾ ਜੀਵਨ ਮਾਧੋ ਜਨਮ ਤੁਮਾਰੇ ਲੇਖੇ, ਗੁਰੂ ਰਵਿਦਾਸ ਪਾਤਸ਼ਾਹ ਸਾਰਾ ਜੀਵਨ ਲੇਖੇ ਲਾ ਗਏ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਤੁਹਾਡੀ ਚੁੰਨੀ ਦੀ ਖਾਤਰ, ਤੁਹਾਡੀ ਇੱਜ਼ਤ ਦੀ ਖਾਤਰ ਆਪਣੇ ਚਾਰ ਬੱਚੇ ਦਵਾਈ ਦੇ ਖੁਣੋਂ ਉਹ ਪਰਲੋਕ ਗਮਨ ਕਰ ਗਏ, ਲੇਕਿਨ ਪਰਵਾਹ ਨਹੀਂ ਕੀਤੀ ਕਿ ਮੇਰੀ ਧੀਆਂ, ਮੇਰੀਆਂ ਭੈਣਾਂ, ਮਾਵਾਂ ਦੀ ਇੱਜ਼ਤ ਕੋਈ ਖੋਹ ਨਾ ਸਕੇ। ਤੇ ਮਾਫ ਕਰਨਾ, ਹੁਣ ਤਾਂ ਅਸੀਂ ਆਪੇ ਲਾਹ ਮਾਰੀਏ ਚੁੰਨੀ। ਹੱਥ ਜੋੜ ਕੇ ਬੇਨਤੀ ਹੈ, ਇਹ ਕੋਈ 1.5-2 ਮੀਟਰ ਦਾ ਕੱਪੜਾ ਨਹੀਂ ਹੈ ਚੁੰਨੀ, ਇਹ ਤੁਹਾਡੀ ਇੱਜ਼ਤ ਹੈ, ਇੱਜ਼ਤ। ਤੁਹਾਡੇ ਵੀਰ ਦੀ ਪੱਗ, ਤੁਹਾਡੀ ਚੁੰਨੀ ਸਿਰ ਤੇ ਢਕਿਆਂ ਲੈ ਉੱਚੀ ਹੋ ਜਾਣੀ ਹੈ, ਸੁੱਚੀ ਹੋ ਜਾਣੀ ਹੈ। ਤੁਹਾਡੇ ਬਾਪ ਦੀ ਪੱਗ ਤੁਹਾਡਾ ਸਿਰ ਢੱਕਣ ਨਾਲ, ਕਰਦਾਰਾਂ ਨਾਲ ਜਿਉਣ ਨਾਲ, ਗੁਰੂ ਦੇ ਅਨੁਸਾਰ ਜੀਵਨ ਜਿਉਣ ਨਾਲ ਤੁਹਾਡੇ ਪੱਗ ਨੂੰ ਕਦੇ ਪਿਓ ਦੀ ਪੱਗ ਨੂੰ ਦਾਗ ਨਹੀਂ ਲੱਗਣਾ। ਗੱਲ ਤਾਂ ਮੰਨਣ ਦੀ ਹੈ ਨਾ। ਇੱਕ ਮੁਹਾਵਰਾ ਮੈਂ ਪੜ੍ਹ ਰਿਹਾ ਸੀ, ਕਹਿੰਦਾ ਮਾਨੋ ਤੋ ਮੈਂ ਗੰਗਾ ਮਈਆ ਹੂੰ, ਨਾ ਮਾਨੋ ਤੋ ਮੈਂ ਬਹਿਤਾ ਪਾਣੀ ਹੂੰ। ਗੱਲ ਤਾਂ ਮੰਨਣ ਦੀ ਹੈ। ਹੁਣ ਤੁਸੀਂ ਮੰਨ ਲਓ ਕਿ ਗੁਰੂ ਰਵਿਦਾਸ ਪਾਤਸ਼ਾਹ ਸਾਡੇ ਰੱਬ ਨੇ, ਤਾਂ ਰੱਬ ਬਣ ਜਾਣਾ ਹੈ। ਸਮਝ ਲਓ ਕਿ ਪਿਕਨਿਕ ਮਨਾਉਣ ਆਏ ਆ, ਤਾਂ ਪਿਕਨਿਕ ਮਨਾ ਕੇ ਘਰ ਮੁੜ ਜਾਓਗੇ, ਰੂਹਾਨੀ ਲਾਹਾ ਪ੍ਰਾਪਤ ਨਹੀਂ ਹੋਣਾ। ਗੱਲ ਖਤਮ। ਮੇਰੇ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਜਾ ਕੋ ਆਪਣੀ ਕਿਰਪਾ ਧਾਰੈ। ਦੇਖੋ, ਕਹਿੰਦੇ ਜਿਹਨੂੰ ਤੂੰ ਆਪਣੀ ਕਿਰਪਾ ਕਰਦਾ ਏ ਪ੍ਰਮਾਤਮਾ, ਸੋ ਜਨ ਰਸਨਾ ਨਾਮ ਉਚਾਰੈ। ਉਹ ਫਿਰ ਜੀਭ ਨਾ ਗੁਰਸਿੱਖ ਦੀ ਫਿਲਮੀ ਗਾਣੇ ਨਹੀਂ ਗੁਣਗੁਣਾਉਂਦੀ, ਉਹ ਦੁਨਿਆਵੀ ਗੱਲਾਂ ਨਹੀਂ ਕਰਦੀ, ਉਹ ਮੇਰੇ ਗੁਰੂ ਦਾ ਨਾਮ ਜਪਦੀ ਏ, ਨਾਮ ਜਪਦੀ ਏ, ਕਿਉਂਕਿ ਨਾਮ ਜਪਣ ਨਾਲ ਉਹਨੂੰ ਆਨੰਦ ਪ੍ਰਾਪਤ ਹੋ ਰਿਹਾ ਹੈ। ਹਰ ਬਿਸਰਤ ਸਹਸਾ ਦੁੱਖ ਵਿਆਪੈ। ਸੁਣੋ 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 ਦੁਨੀਆ ਵਾਲਿਓ ਸੁਣੋ, ਰਾਗ ਗੌੜੀ ਮਹੱਲਾ ਪੰਜਵਾਂ, ਪੰਜਵੇਂ ਗੁਰੂ ਦਾ ਹੁਕਮ ਸੁਣੋ। ਕਹਿੰਦੇ ਜਿਹੜਾ ਜਨ, ਜਿਹੜਾ ਬੰਦਾ, ਜਿਹੜੀ ਧੀ, ਜਿਹੜੀ ਔਰਤ ਹਰ ਬਿਸਰਤ ਸਹਸਾ ਦੁੱਖ ਵਿਆਪੈ, ਕਹਿੰਦੇ ਕਰੋੜਾਂ ਹੀ ਦੁੱਖ ਲੱਗ ਜਾਣਗੇ ਜੇ ਹਰੀ ਦਾ ਨਾਮ ਭੁੱਲ ਗਏ। ਤੇ ਹਰੀ ਦਾ ਨਾਮ ਭੁੱਲਿਆ ਬੜੇ ਦੁੱਖ ਵਿਆਪਦੇ ਨੇ। ਉਹ ਪਿਆਰਿਓ, ਲਾਈਨਾਂ ਵਿੱਚ ਖੜੇ ਹੋ, ਹੱਥ ਜੋੜ ਕੇ ਬੇਨਤੀ ਹੈ, ਤੁਹਾਡੀ ਆਵਾਜ਼ ਸਾਡੀ ਸਾਊਂਡ ਤੋਂ ਵੀ ਜ਼ਿਆਦਾ ਆ ਰਹੀ ਹੈ। ਅਸੀਂ ਸਾਊਂਡ ਵਿੱਚ ਬੋਲ ਰਹੇ ਹਾਂ ਉੱਚੀ ਉੱਚੀ, ਤੁਸੀਂ ਬਿਨਾਂ ਸਾਊਂਡ ਤੋਂ ਬੋਲਦੇ ਹੋ, ਤੁਹਾਡੀ ਆਵਾਜ਼ ਸਾਡੇ ਨਾਲੋਂ ਵੱਧ ਕਿਉਂ? ਤੁਸੀਂ ਇਕੱਠੇ ਹੋ ਕੇ ਬੋਲਦੇ ਹੋ। ਤਾਂ ਬੋਲੋ ਨਾ, ਬਾਣੀ ਸੁਣੋ। ਪਾਤਸ਼ਾਹ ਕਹਿੰਦੇ ਸਿਮਰਤ ਨਾਮ ਭਰਮ ਭਉ ਭਾਗੈ। ਐ ਪਿਆਰਿਓ, ਹਰੀ ਦਾ ਹਰ ਦਾ ਨਾਮ ਸਿਮਰਨ ਦੇ ਨਾਲ ਤੁਹਾਡੇ ਮਨ ਦੇ ਭਰਮ ਭੈ ਦੁੱਖ ਸਾਰੇ ਦੂਰ ਹੋ ਜਾਣਗੇ। ਤਿਸ ਜਨ ਕੋ ਦੁੱਖ ਨਿਕਟ ਨਹੀਂ ਆਵੇ। ਉਹਨੂੰ, ਉਸ ਜਨ ਨੂੰ, ਉਸ ਬੰਦੇ ਨੂੰ ਜਨ ਉਹਦੇ ਲਾਗੇ ਦੁੱਖ ਨਹੀਂ ਆਉਂਦਾ। ਕਿਹਦੇ? ਜਿਹੜਾ ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੇ। ਮੋਟੀ ਜਿਹਾ ਗੱਲ ਹੈ। ਹਰ ਕੀ ਟਹਿਲ ਕਰਤ ਜਨ ਸੋਹੈ। ਕਹਿੰਦੇ ਜੇ ਹਰੀ ਦੀ ਸੇਵਾ ਕਰੇਗਾ ਨਾ, ਤੂੰ ਸੋਹਣਾ ਲੱਗੇਗਾ, ਚੰਗਾ ਲੱਗੇਗਾ। ਹਰ ਕੀ ਟਹਿਲ ਕਰਤ ਜਨ ਸੋਹੈ, ਤਾਂ ਕੋ ਮਾਇਆ ਅਗਨ ਨਾ ਪੋਹੈ। ਦੇਖੋ ਕਿੱਡੇ ਵੱਡੇ ਵਚਨ ਨੇ। ਕਹਿੰਦੇ ਹਰੀ ਦਾ ਅਕਾਲ ਪੁਰਖ ਦਾ ਨਾਮ ਜਪਦਿਆਂ ਜਪਦਿਆਂ ਬੰਦੇ ਤੈਨੂੰ ਜਮਾਂ ਦੀ ਅੱਗ ਸਾੜ ਨਹੀਂ ਸਕਦੀ, ਤੈਨੂੰ ਦੁੱਖਾਂ ਦੀ ਅੱਗ ਸਾੜੇਗੀ ਨਹੀਂ। ਐ ਗੁਰੂ ਕੇ ਪਿਆਰਿਓ, ਮਨ ਤਨ ਮੁਖ ਹਰ ਨਾਮ ਦਿਆਲ। ਜਿਹੜਾ ਗੁਰੂ ਦਾ ਸਿੱਖ ਹੈ ਨਾ, ਉਹਦੇ ਮੁਖ ਦੇ ਉੱਤੇ, ਉਹਦੇ ਮਨ ਦੇ ਅੰਦਰ ਮੇਰੇ ਦਿਆਲ ਪਰਿਪੂਰਨ ਪ੍ਰਮਾਤਮਾ ਦਾ ਨਾਮ ਹਰਦਮ ਹਰਦਮ ਗੂੰਜ ਰਿਹਾ ਹੈ। ਇਹ ਅਕਾਲ ਪੁਰਖ ਦੀ ਕਿਰਪਾ ਹੈ। ਨਾਨਕ ਤਜੀਅਲੇ ਅਵਰ ਜੰਜਾਲ। ਅੰਤ ਵਿੱਚ ਕਹਿੰਦੇ ਨੇ ਹਰੀ ਪ੍ਰਭੂ ਆ ਸਾਰੇ ਜਿਹੜੇ ਜੰਜਾਲ ਆ ਉਹ ਕੱਢ ਦਿੰਦਾ ਹੈ। ਵੇਖੋ ਨਾ ਪਿਆਰਿਓ, ਆ ਹੁਣ ਲਾਈਨਾਂ ਲੱਗੀਆਂ ਹੋਈਆਂ, ਰੱਛ ਹੈ, ਵਿੱਚ ਇੱਕ ਬੱਚੀ ਬੇਸੁੱਧ ਹੋ ਗਈ। ਉਹ ਮੇਰੀ ਧੀ ਨੂੰ ਵੇਖੋ ਕਿ ਉਹਦਾ ਵਜੂਦ ਕਿੰਨਾ ਕੁ ਹੈ। ਐ ਭੈਣੋ, ਘਰ ਦੀਆਂ ਖੁਰਾਕਾਂ ਠੀਕ ਕਰੋ, ਘਰ ਦੀਆਂ ਖੁਰਾਕਾਂ ਠੀਕ ਕਰੋ। ਜਿਹੜੀਆਂ ਖੁਰਾਕਾਂ ਅੱਜ ਅਸੀਂ ਖਾ ਰਹੇ ਨਾ, ਜੰਕ ਫੂਡ, ਇਹ ਜ਼ਹਿਰ ਖਾ ਰਹੇ ਹਾਂ, ਬਚੋ। ਸਾਦਾ ਭੋਜਨ ਕਰੋ, ਸਾਦਾ ਭੋਜਨ ਕਰੋ। ਭੋਜਨ ਮੇਰੇ ਗੁਰੂ ਦਾ ਗੁਰੂ ਗੁਰੂ ਕਰਦੇ ਬਣਾਓ, ਗੁਰੂ ਗੁਰੂ ਕਰਦੇ ਛਕੋ। ਤੁਹਾਡੇ ਬੱਚੇ ਜੇ ਹੁਣੇ ਜਵਾਨੀ 'ਚ ਬੇਹੋਸ਼ ਹੋਣਗੇ, ਲਾਈਨਾਂ ਵਿੱਚ ਲੱਗੇ, ਕਿੱਥੇ ਨਿਆਂ? ਸਿਆਣੇ ਕਹਿੰਦੇ ਕਿੱਥੇ ਲੇਖਾ। ਸੋ ਆਓ ਗੁਰੂ ਕੇ ਪਿਆਰੇ, ਹੁਣ ਆਰਤੀ ਦਾ ਸਮਾਂ ਹੈ। ਬਾਬਾ ਨੜੇਸ਼ ਸਿੰਘ ਜੀ ਨੂੰ ਬੇਨਤੀ ਹੈ। ਕਿ ਉਸ